Canada ਨੇ ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਰਾਹਤ ਦਾ ਐਲਾਨ ਕੀਤਾ ਹੈ ਜੋ ਪੜ੍ਹਾਈ ਦੌਰਾਨ ਕੰਮ ਕਰਦੇ ਨੇ। ਕੈਂਪਸ ਤੋਂ ਬਾਹਰ ਕੰਮ ਕਰਨ ਦੀ ਪਰਿਭਾਸ਼ਾ ਨੂੰ ਅਪਡੇਟ ਕੀਤਾ ਗਿਆ ਹੈ ਤਾਂ ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹਫ਼ਤੇ ਦੇ ਵਿੱਚ ਚੌਵੀ ਘੰਟੇ ਕੰਮ ਕਰਨ ਦੀ ਆਗਿਆ ਦਿੱਤੀ ਜਾ ਸਕੇ, ਜੋ ਕਿ ਪਿਛਲੇ ਵੀਹ ਘੰਟਿਆਂ ਦੀ ਸੀਮਾ ਤੋਂ ਵੱਧ ਹੈ। ਜੀ ਹਾਂ, ਕੈਂਪਸ ਤੋਂ ਬਾਹਰ ਦਾ ਕੰਮ ਇੱਕ ਸਟੱਡੀ ਪਰਮਿਟ ਧਾਰਕ ਦੁਆਰਾ ਕੀਤਾ ਗਿਆ ਰੋਜ਼ਗਾਰ ਹੈ ਜੋ ਉਹਨਾਂ ਦੇ ਰਜਿਸਟਰਡ ਵਿੱਦਿਅਕ ਸੰਸਥਾ ਦੇ ਕੈਂਪਸ ਤੋਂ ਬਾਹਰ ਹੁੰਦਾ ਹੈ। ਅੱਠ ਨਵੰਬਰ ਦੋ ਹਜ਼ਾਰ ਚੌਵੀ ਤੱਕ ਵਿਦਿਆਰਥੀ ਵਰਕ ਪਰਮਿਟ ਦੀ ਲੋੜ ਤੋਂ ਬਿਨਾਂ ਪ੍ਰਤੀ ਹਫ਼ਤੇ ਚੌਵੀ ਘੰਟੇ ਕੈਂਪਸ ਤੋਂ ਬਾਹਰ ਕੰਮ ਕਰ ਸਕਦੇ ਨੇ। ਵਿਦੇਸ਼ੀ ਵਿਦਿਆਰਥੀਆਂ ਦੇ ਲਈ Canada ਦੇ ਕੰਮਕਾਜੀ ਨਿਯਮਾਂ ਦੇ ਅਨੁਸਾਰ ਕੁਝ ਵਿਦਿਆਰਥੀ ਇਸ ਕਿਸਮ ਦਾ ਕੰਮ ਨਿਯਤਮ ਅਕਾਦਮਿਕ ਸੈਸ਼ਨਾਂ ਦੌਰਾਨ ਹਫ਼ਤੇ ਵਿੱਚ ਚੌਵੀ ਘੰਟੇ ਤੱਕ ਅਤੇ ਵਰਕ ਪਰਮਿਟ ਤੋਂ ਬਿਨਾਂ ਅਕਾਦਮਿਕ ਸੈਸ਼ਨਾਂ ਵਿਚਕਾਰ ਨਿਯਮਤ ਤੌਰ ਉੱਤੇ ਨਿਰਧਾਰਤ ਬ੍ਰੇਕਾਂ ਦੌਰਾਨ ਪੂਰਾ ਸਮਾਂ ਕਰ ਸਕਦੇ ਨੇ। ਕੈਂਪਸ ਦੇ ਵਿੱਚ ਕੰਮ ਕਿਸੇ ਵਿੱਦਿਅਕ ਸੰਸਥਾ ਦੀਆਂ ਸਹੂਲਤਾਂ ਵਿੱਚ ਕੀਤੇ ਗਏ ਰੁਜ਼ਗਾਰ ਨੂੰ ਦਰਸਾਉਂਦਾ ਹੈ, ਜਿੱਥੇ ਇੱਕ ਵਿਦਿਆਰਥੀ ਰਜਿਸਟਰਡ ਹੁੰਦਾ ਹੈ ਤੇ ਪੋਸਟ ਸੈਕੰਡਰੀ ਸਟੱਡੀ ਪਰਮਿਟ ਧਾਰਕਾਂ ਨੂੰ ਆਪਣੀ ਯੂਨੀਵਰਸਿਟੀ ਜਾਂ ਕਾਲਜ ਦੇ ਕੈਂਪਸ ਵਿੱਚ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ, ਜਦੋਂ ਤੱਕ ਉਹ ਪੂਰੇ ਸਮੇਂ ਦੀ ਵਿਦਿਆਰਥੀ ਹੁੰਦੇ ਨੇ। ਇੱਕ ਓਪਨ ਵਰਕ ਪਰਮਿਟ ਧਾਰਕ ਨੂੰ ਕਿਸੇ ਵੀ ਮਾਲਕ ਦੇ ਲਈ ਇੱਕ ਨਿਰਧਾਰਤ ਸਮੇਂ ਦੇ ਲਈ ਕੰਮ ਕਰਨ ਦੀ ਆਗਿਆ ਦਿੰਦਾ ਹੈ, ਹਾਲਾਂਕਿ ਇਹ ਕਿੱਤੇ ਜਾਂ ਸਥਾਨ ਉੱਤੇ ਪਾਬੰਦੀਆਂ ਲਗਾ ਸਕਦਾ ਹੈ। ਜੇਕਰ ਤੁਹਾਡੇ ਸਟੱਡੀ ਪਰਮਿਟ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਪੜ੍ਹਾਈ ਦੌਰਾਨ ਕੈਂਪਸ ਤੋਂ ਬਾਹਰ ਕੰਮ ਕਰਨ ਲਈ ਅਧਿਕਾਰਤ ਨਹੀਂ ਹੋ ਅਤੇ ਜੇਕਰ ਤੁਸੀਂ ਸਿਰਫ ਅੰਗਰੇਜ਼ੀ ਜਾਂ ਫ੍ਰੈਂਚ ਨੂੰ ਦੂਜੀ ਭਾਸ਼ਾ ਦੇ ਪ੍ਰੋਗਰਾਮ ਵਜੋਂ ਦਾਖਲ ਕੀਤਾ ਹੈ, ਤਾਂ ਤੁਸੀਂ ਵਰਕ ਪਰਮਿਟ ਤੋਂ ਬਿਨਾਂ ਕੈਂਪਸ ਤੋਂ ਬਾਹਰ ਕੰਮ ਨਹੀਂ ਕਰ ਸਕਦੇ। ਇੱਕ ਵਿਦੇਸ਼ੀ ਨਾਗਰਿਕ Canada ਵਿੱਚ ਵਰਕ ਪਰਮਿਟ ਤੋਂ ਬਿਨਾਂ ਕੰਮ ਕਰ ਸਕਦਾ ਹੈ ਜੇਕਰ ਉਹ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ ਉਸ ਯੂਨੀਵਰਸਿਟੀ ਜਾਂ ਕਾਲਜ ਦੇ ਕੈਂਪਸ ਵਿੱਚ ਜਿੱਥੇ ਉਹ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ, ਉਸ ਸਮੇਂ ਦੇ ਲਈ ਜਿਸ ਸਮੇਂ ਦੇ ਲਈ ਉਹ ਉਸ ਯੂਨੀਵਰਸਿਟੀ ਜਾਂ ਕਾਲਜ ਵਿੱਚ ਪੜ੍ਹਨ ਲਈ ਅਧਿਐਨ ਪਰਮਿਟ ਰੱਖਦਾ ਹੈ। ਜੇਕਰ ਉਹ ਇੱਕ ਅਧਿਐਨ ਪਰਮਿਟ ਦੇ ਧਾਰਕ ਨੇ ਅਤੇ ਉਹ ਇੱਕ ਨਿਰਧਾਰਤ ਸਿਖਲਾਈ ਸੰਸਥਾ ਵਿੱਚ ਦਾਖਲਾ ਪ੍ਰਾਪਤ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ, ਹਾਲਾਂਕਿ ਉਹਨਾਂ ਨੂੰ ਅਕਾਦਮਿਕ ਸੈਸ਼ਨਾਂ ਦੇ ਵਿਚਕਾਰ ਨਿਯਮਿਤ ਤੌਰ ਉੱਤੇ ਨਿਰਧਾਰਤ ਬ੍ਰੇਕ ਦੌਰਾਨ ਪੂਰੇ ਸਮੇਂ ਦੇ ਕੰਮ ਵਿੱਚ ਸ਼ਾਮਲ ਹੋਣ ਦੀ ਆਗਿਆ ਹੈ, ਪਰ ਉਹਨਾਂ ਨੂੰ ਨਿਯਮਤ ਅਕਾਦਮਿਕ ਸੈਸ਼ਨ ਦੌਰਾਨ ਪ੍ਰਤੀ ਹਫ਼ਤੇ ਚੌਵੀ ਘੰਟਿਆਂ ਤੋਂ ਵੱਧ ਕੰਮ ਕਰਨ ਦੀ ਆਗਿਆ ਨਹੀਂ ਹੈ। ਭਾਰਤੀ ਵਿਦਿਆਰਥੀਆਂ ਦੇ ਲਈ Canada ਸਖਤ ਨਿਯਮਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਦੱਸ ਦਈਏ, ਇੱਕ ਨਿਊਜ਼ ਅਨੁਸਾਰ Canada ਭਾਰਤ ਤੋਂ ਵੀਜ਼ਾ ਅਰਜ਼ੀਆਂ ਨੂੰ ਰੱਦ ਕਰਨ ਦੀ ਯੋਜਨਾ ਬਣਾ ਰਿਹਾ ਹੈ ਤੇ ਸੰਘੀ ਸਰਕਾਰ ਭਾਰਤ ਅਤੇ ਬੰਗਲਾਦੇਸ਼ ਤੋਂ ਧੋਖਾਧੜੀ ਦੀਆਂ ਚਿੰਤਾਵਾਂ ਤੋਂ ਪ੍ਰੇਰਿਤ ਹੋ ਕੇ ਖਾਸ ਵੀਜ਼ਾ ਅਰਜ਼ੀਆਂ ਨੂੰ ਰੱਦ ਕਰਨ ਦੇ ਅਧਿਕਾਰ ਦੀ ਮੰਗ ਕਰ ਰਹੀ ਹੈ। ਅੱਗੇ ਵਧਦੇ ਹੋਏ Canada ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ ਤੇ Canada ਦੀ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦਾ ਟੀਚਾ ਦੋ ਦੋ ਹਜ਼ਾਰ ਛੱਬੀ ਅਠਾਈ ਵਿੱਚ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਨਵੇਂ ਵਿਦਿਆਰਥੀਆਂ ਦੀ ਆਮਦ ਹੈ, ਜੋ ਕਿ ਪਿਛਲੇ ਸਾਲ ਦੇ ਟੀਚੇ ਨਾਲੋਂ ਉਣੰਜਾ ਪ੍ਰਤੀਸ਼ਤ ਘੱਟ ਹੈ। Canada ਨੇ ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਰਾਹਤ ਦਾ ਐਲਾਨ ਕੀਤਾ ਹੈ ਜੋ ਪੜ੍ਹਾਈ ਦੌਰਾਨ ਕੰਮ ਕਰਦੇ ਨੇ। ਕੈਂਪਸ ਤੋਂ ਬਾਹਰ ਕੰਮ ਕਰਨ ਦੀ ਪਰਿਭਾਸ਼ਾ ਨੂੰ ਅਪਡੇਟ ਕੀਤਾ ਗਿਆ ਹੈ ਤਾਂ ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹਫ਼ਤੇ ਦੇ ਵਿੱਚ ਚੌਵੀ ਘੰਟੇ ਕੰਮ ਕਰਨ ਦੀ ਆਗਿਆ ਦਿੱਤੀ ਜਾ ਸਕੇ, ਜੋ ਕਿ ਪਿਛਲੇ ਵੀਹ ਘੰਟਿਆਂ ਦੀ ਸੀਮਾ ਤੋਂ ਵੱਧ ਹੈ। ਜੀ ਹਾਂ, ਕੈਂਪਸ ਤੋਂ ਬਾਹਰ ਦਾ ਕੰਮ ਇੱਕ ਸਟੱਡੀ ਪਰਮਿਟ ਧਾਰਕ ਦੁਆਰਾ ਕੀਤਾ ਗਿਆ ਰੋਜ਼ਗਾਰ ਹੈ ਜੋ ਉਹਨਾਂ ਦੇ ਰਜਿਸਟਰਡ ਵਿੱਦਿਅਕ ਸੰਸਥਾ ਦੇ ਕੈਂਪਸ ਤੋਂ ਬਾਹਰ ਹੁੰਦਾ ਹੈ। ਅੱਠ ਨਵੰਬਰ ਦੋ ਹਜ਼ਾਰ ਚੌਵੀ ਤੱਕ ਵਿਦਿਆਰਥੀ ਵਰਕ ਪਰਮਿਟ ਦੀ ਲੋੜ ਤੋਂ ਬਿਨਾਂ ਪ੍ਰਤੀ ਹਫ਼ਤੇ ਚੌਵੀ ਘੰਟੇ ਕੈਂਪਸ ਤੋਂ ਬਾਹਰ ਕੰਮ ਕਰ ਸਕਦੇ ਨੇ। ਵਿਦੇਸ਼ੀ ਵਿਦਿਆਰਥੀਆਂ ਦੇ ਲਈ Canada ਦੇ ਕੰਮਕਾਜੀ ਨਿਯਮਾਂ ਦੇ ਅਨੁਸਾਰ ਕੁਝ ਵਿਦਿਆਰਥੀ ਇਸ ਕਿਸਮ ਦਾ ਕੰਮ ਨਿਯਤਮ ਅਕਾਦਮਿਕ ਸੈਸ਼ਨਾਂ ਦੌਰਾਨ ਹਫ਼ਤੇ ਵਿੱਚ ਚੌਵੀ ਘੰਟੇ ਤੱਕ ਅਤੇ ਵਰਕ ਪਰਮਿਟ ਤੋਂ ਬਿਨਾਂ ਅਕਾਦਮਿਕ ਸੈਸ਼ਨਾਂ ਵਿਚਕਾਰ ਨਿਯਮਤ ਤੌਰ ਉੱਤੇ ਨਿਰਧਾਰਤ ਬ੍ਰੇਕਾਂ ਦੌਰਾਨ ਪੂਰਾ ਸਮਾਂ ਕਰ ਸਕਦੇ ਨੇ। ਕੈਂਪਸ ਦੇ ਵਿੱਚ ਕੰਮ ਕਿਸੇ ਵਿੱਦਿਅਕ ਸੰਸਥਾ ਦੀਆਂ ਸਹੂਲਤਾਂ ਵਿੱਚ ਕੀਤੇ ਗਏ ਰੁਜ਼ਗਾਰ ਨੂੰ ਦਰਸਾਉਂਦਾ ਹੈ, ਜਿੱਥੇ ਇੱਕ ਵਿਦਿਆਰਥੀ ਰਜਿਸਟਰਡ ਹੁੰਦਾ ਹੈ ਤੇ ਪੋਸਟ ਸੈਕੰਡਰੀ ਸਟੱਡੀ ਪਰਮਿਟ ਧਾਰਕਾਂ ਨੂੰ ਆਪਣੀ ਯੂਨੀਵਰਸਿਟੀ ਜਾਂ ਕਾਲਜ ਦੇ ਕੈਂਪਸ ਵਿੱਚ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ, ਜਦੋਂ ਤੱਕ ਉਹ ਪੂਰੇ ਸਮੇਂ ਦੀ ਵਿਦਿਆਰਥੀ ਹੁੰਦੇ ਨੇ। ਇੱਕ ਓਪਨ ਵਰਕ ਪਰਮਿਟ ਧਾਰਕ ਨੂੰ ਕਿਸੇ ਵੀ ਮਾਲਕ ਦੇ ਲਈ ਇੱਕ ਨਿਰਧਾਰਤ ਸਮੇਂ ਦੇ ਲਈ ਕੰਮ ਕਰਨ ਦੀ ਆਗਿਆ ਦਿੰਦਾ ਹੈ, ਹਾਲਾਂਕਿ ਇਹ ਕਿੱਤੇ ਜਾਂ ਸਥਾਨ ਉੱਤੇ ਪਾਬੰਦੀਆਂ ਲਗਾ ਸਕਦਾ ਹੈ। ਜੇਕਰ ਤੁਹਾਡੇ ਸਟੱਡੀ ਪਰਮਿਟ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਪੜ੍ਹਾਈ ਦੌਰਾਨ ਕੈਂਪਸ ਤੋਂ ਬਾਹਰ ਕੰਮ ਕਰਨ ਲਈ ਅਧਿਕਾਰਤ ਨਹੀਂ ਹੋ ਅਤੇ ਜੇਕਰ ਤੁਸੀਂ ਸਿਰਫ ਅੰਗਰੇਜ਼ੀ ਜਾਂ ਫ੍ਰੈਂਚ ਨੂੰ ਦੂਜੀ ਭਾਸ਼ਾ ਦੇ ਪ੍ਰੋਗਰਾਮ ਵਜੋਂ ਦਾਖਲ ਕੀਤਾ ਹੈ, ਤਾਂ ਤੁਸੀਂ ਵਰਕ ਪਰਮਿਟ ਤੋਂ ਬਿਨਾਂ ਕੈਂਪਸ ਤੋਂ ਬਾਹਰ ਕੰਮ ਨਹੀਂ ਕਰ ਸਕਦੇ। ਇੱਕ ਵਿਦੇਸ਼ੀ ਨਾਗਰਿਕ Canada ਵਿੱਚ ਵਰਕ ਪਰਮਿਟ ਤੋਂ ਬਿਨਾਂ ਕੰਮ ਕਰ ਸਕਦਾ ਹੈ ਜੇਕਰ ਉਹ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ ਉਸ ਯੂਨੀਵਰਸਿਟੀ ਜਾਂ ਕਾਲਜ ਦੇ ਕੈਂਪਸ ਵਿੱਚ ਜਿੱਥੇ ਉਹ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ, ਉਸ ਸਮੇਂ ਦੇ ਲਈ ਜਿਸ ਸਮੇਂ ਦੇ ਲਈ ਉਹ ਉਸ ਯੂਨੀਵਰਸਿਟੀ ਜਾਂ ਕਾਲਜ ਵਿੱਚ ਪੜ੍ਹਨ ਲਈ ਅਧਿਐਨ ਪਰਮਿਟ ਰੱਖਦਾ ਹੈ। ਜੇਕਰ ਉਹ ਇੱਕ ਅਧਿਐਨ ਪਰਮਿਟ ਦੇ ਧਾਰਕ ਨੇ ਅਤੇ ਉਹ ਇੱਕ ਨਿਰਧਾਰਤ ਸਿਖਲਾਈ ਸੰਸਥਾ ਵਿੱਚ ਦਾਖਲਾ ਪ੍ਰਾਪਤ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ। ਹਾਲਾਂਕਿ ਉਹਨਾਂ ਨੂੰ ਅਕਾਦਮਿਕ ਸੈਸ਼ਨਾਂ ਦੇ ਵਿਚਕਾਰ ਨਿਯਮਿਤ ਤੌਰ ਉੱਤੇ ਨਿਰਧਾਰਤ ਬ੍ਰੇਕ ਦੌਰਾਨ ਪੂਰੇ ਸਮੇਂ ਦੇ ਕੰਮ ਵਿੱਚ ਸ਼ਾਮਲ ਹੋਣ ਦੀ ਆਗਿਆ ਹੈ, ਪਰ ਉਹਨਾਂ ਨੂੰ ਨਿਯਮਤ ਅਕਾਦਮਿਕ ਸੈਸ਼ਨ ਦੌਰਾਨ ਪ੍ਰਤੀ ਹਫ਼ਤੇ ਚੌਵੀ ਘੰਟਿਆਂ ਤੋਂ ਵੱਧ ਕੰਮ ਕਰਨ ਦੀ ਆਗਿਆ ਨਹੀਂ ਹੈ। ਭਾਰਤੀ ਵਿਦਿਆਰਥੀਆਂ ਦੇ ਲਈ Canada ਸਖਤ ਨਿਯਮਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਦੱਸ ਦਈਏ, ਇੱਕ ਨਿਊਜ਼ ਅਨੁਸਾਰ Canada ਭਾਰਤ ਤੋਂ ਵੀਜ਼ਾ ਅਰਜ਼ੀਆਂ ਨੂੰ ਰੱਦ ਕਰਨ ਦੀ ਯੋਜਨਾ ਬਣਾ ਰਿਹਾ ਹੈ ਤੇ ਸੰਘੀ ਸਰਕਾਰ ਭਾਰਤ ਅਤੇ ਬੰਗਲਾਦੇਸ਼ ਤੋਂ ਧੋਖਾਧੜੀ ਦੀਆਂ ਚਿੰਤਾਵਾਂ ਤੋਂ ਪ੍ਰੇਰਿਤ ਹੋ ਕੇ ਖਾਸ ਵੀਜ਼ਾ ਅਰਜ਼ੀਆਂ ਨੂੰ ਰੱਦ ਕਰਨ ਦੇ ਅਧਿਕਾਰ ਦੀ ਮੰਗ ਕਰ ਰਹੀ ਹੈ। ਅੱਗੇ ਵਧਦੇ ਹੋਏ Canada ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ ਤੇ Canada ਦੀ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦਾ ਟੀਚਾ ਦੋ ਹਜ਼ਾਰ ਛੱਬੀ ਅਠਾਈ ਵਿੱਚ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਨਵੇਂ ਵਿਦਿਆਰਥੀਆਂ ਦੀ ਆਮਦ ਹੈ, ਜੋ ਕਿ ਪਿਛਲੇ ਸਾਲ ਦੇ ਟੀਚੇ ਨਾਲੋਂ ਉਣੰਜਾ ਪ੍ਰਤੀਸ਼ਤ ਘੱਟ ਹੈ। Canada ਨੇ ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਰਾਹਤ ਦਾ ਐਲਾਨ ਕੀਤਾ ਹੈ ਜੋ ਪੜ੍ਹਾਈ ਦੌਰਾਨ ਕੰਮ ਕਰਦੇ ਨੇ। ਕੈਂਪਸ ਤੋਂ ਬਾਹਰ ਕੰਮ ਕਰਨ ਦੀ ਪਰਿਭਾਸ਼ਾ ਨੂੰ ਅਪਡੇਟ ਕੀਤਾ ਗਿਆ ਹੈ ਤਾਂ ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹਫ਼ਤੇ ਦੇ ਵਿੱਚ ਚੌਵੀ ਘੰਟੇ ਕੰਮ ਕਰਨ ਦੀ ਆਗਿਆ ਦਿੱਤੀ ਜਾ ਸਕੇ, ਜੋ ਕਿ ਪਿਛਲੇ ਵੀਹ ਘੰਟਿਆਂ ਦੀ ਸੀਮਾ ਤੋਂ ਵੱਧ ਹੈ। ਜੀ ਹਾਂ, ਕੈਂਪਸ ਤੋਂ ਬਾਹਰ ਦਾ ਕੰਮ ਇੱਕ ਸਟੱਡੀ ਪਰਮਿਟ ਧਾਰਕ ਦੁਆਰਾ ਕੀਤਾ ਗਿਆ ਰੋਜ਼ਗਾਰ ਹੈ ਜੋ ਉਹਨਾਂ ਦੇ ਰਜਿਸਟਰਡ ਵਿੱਦਿਅਕ ਸੰਸਥਾ ਦੇ ਕੈਂਪਸ ਤੋਂ ਬਾਹਰ ਹੁੰਦਾ ਹੈ। ਅੱਠ ਨਵੰਬਰ ਦੋ ਹਜ਼ਾਰ ਚੌਵੀ ਤੱਕ ਵਿਦਿਆਰਥੀ ਵਰਕ ਪਰਮਿਟ ਦੀ ਲੋੜ ਤੋਂ ਬਿਨਾਂ ਪ੍ਰਤੀ ਹਫ਼ਤੇ ਚੌਵੀ ਘੰਟੇ ਕੈਂਪਸ ਤੋਂ ਬਾਹਰ ਕੰਮ ਕਰ ਸਕਦੇ ਨੇ। ਵਿਦੇਸ਼ੀ ਵਿਦਿਆਰਥੀਆਂ ਦੇ ਲਈ Canada ਦੇ ਕੰਮਕਾਜੀ ਨਿਯਮਾਂ ਦੇ ਅਨੁਸਾਰ ਕੁਝ ਵਿਦਿਆਰਥੀ ਇਸ ਕਿਸਮ ਦਾ ਕੰਮ ਨਿਯਤਮ ਅਕਾਦਮਿਕ ਸੈਸ਼ਨਾਂ ਦੌਰਾਨ ਹਫ਼ਤੇ ਵਿੱਚ ਚੌਵੀ ਘੰਟੇ ਤੱਕ ਅਤੇ ਵਰਕ ਪਰਮਿਟ ਤੋਂ ਬਿਨਾਂ ਅਕਾਦਮਿਕ ਸੈਸ਼ਨਾਂ ਵਿਚਕਾਰ ਨਿਯਮਤ ਤੌਰ ਉੱਤੇ ਨਿਰਧਾਰਤ ਬ੍ਰੇਕਾਂ ਦੌਰਾਨ ਪੂਰਾ ਸਮਾਂ ਕਰ ਸਕਦੇ ਨੇ। ਕੈਂਪਸ ਦੇ ਵਿੱਚ ਕੰਮ ਕਿਸੇ ਵਿੱਦਿਅਕ ਸੰਸਥਾ ਦੀਆਂ ਸਹੂਲਤਾਂ ਵਿੱਚ ਕੀਤੇ ਗਏ ਰੁਜ਼ਗਾਰ ਨੂੰ ਦਰਸਾਉਂਦਾ ਹੈ, ਜਿੱਥੇ ਇੱਕ ਵਿਦਿਆਰਥੀ ਰਜਿਸਟਰਡ ਹੁੰਦਾ ਹੈ ਤੇ ਪੋਸਟ ਸੈਕੰਡਰੀ ਸਟੱਡੀ ਪਰਮਿਟ ਧਾਰਕਾਂ ਨੂੰ ਆਪਣੀ ਯੂਨੀਵਰਸਿਟੀ ਜਾਂ ਕਾਲਜ ਦੇ ਕੈਂਪਸ ਵਿੱਚ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ, ਜਦੋਂ ਤੱਕ ਉਹ ਪੂਰੇ ਸਮੇਂ ਦੀ ਵਿਦਿਆਰਥੀ ਹੁੰਦੇ ਨੇ। ਇੱਕ ਓਪਨ ਵਰਕ ਪਰਮਿਟ ਧਾਰਕ ਨੂੰ ਕਿਸੇ ਵੀ ਮਾਲਕ ਦੇ ਲਈ ਇੱਕ ਨਿਰਧਾਰਤ ਸਮੇਂ ਦੇ ਲਈ ਕੰਮ ਕਰਨ ਦੀ ਆਗਿਆ ਦਿੰਦਾ ਹੈ, ਹਾਲਾਂਕਿ ਇਹ ਕਿੱਤੇ ਜਾਂ ਸਥਾਨ ਉੱਤੇ ਪਾਬੰਦੀਆਂ ਲਗਾ ਸਕਦਾ ਹੈ। ਜੇਕਰ ਤੁਹਾਡੇ ਸਟੱਡੀ ਪਰਮਿਟ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਪੜ੍ਹਾਈ ਦੌਰਾਨ ਕੈਂਪਸ ਤੋਂ ਬਾਹਰ ਕੰਮ ਕਰਨ ਲਈ ਅਧਿਕਾਰਤ ਨਹੀਂ ਹੋ ਅਤੇ ਜੇਕਰ ਤੁਸੀਂ ਸਿਰਫ ਅੰਗਰੇਜ਼ੀ ਜਾਂ ਫ੍ਰੈਂਚ ਨੂੰ ਦੂਜੀ ਭਾਸ਼ਾ ਦੇ ਪ੍ਰੋਗਰਾਮ ਵਜੋਂ ਦਾਖਲ ਕੀਤਾ ਹੈ, ਤਾਂ ਤੁਸੀਂ ਵਰਕ ਪਰਮਿਟ ਤੋਂ ਬਿਨਾਂ ਕੈਂਪਸ ਤੋਂ ਬਾਹਰ ਕੰਮ ਨਹੀਂ ਕਰ ਸਕਦੇ। ਇੱਕ ਵਿਦੇਸ਼ੀ ਨਾਗਰਿਕ Canada ਵਿੱਚ ਵਰਕ ਪਰਮਿਟ ਤੋਂ ਬਿਨਾਂ ਕੰਮ ਕਰ ਸਕਦਾ ਹੈ ਜੇਕਰ ਉਹ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ ਉਸ ਯੂਨੀਵਰਸਿਟੀ ਜਾਂ ਕਾਲਜ ਦੇ ਕੈਂਪਸ ਵਿੱਚ ਜਿੱਥੇ ਉਹ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ, ਉਸ ਸਮੇਂ ਦੇ ਲਈ ਜਿਸ ਸਮੇਂ ਦੇ ਲਈ ਉਹ ਉਸ ਯੂਨੀਵਰਸਿਟੀ ਜਾਂ ਕਾਲਜ ਵਿੱਚ ਪੜ੍ਹਨ ਲਈ ਅਧਿਐਨ ਪਰਮਿਟ ਰੱਖਦਾ ਹੈ। ਜੇਕਰ ਉਹ ਇੱਕ ਅਧਿਐਨ ਪਰਮਿਟ ਦੇ ਧਾਰਕ ਨੇ ਅਤੇ ਉਹ ਇੱਕ ਨਿਰਧਾਰਤ ਸਿਖਲਾਈ ਸੰਸਥਾ ਵਿੱਚ ਦਾਖਲਾ ਪ੍ਰਾਪਤ ਇੱਕ ਪੂਰੇ ਸਮੇਂ ਦਾ ਵਿਦਿਆਰਥੀ ਹੈ, ਹਾਲਾਂਕਿ ਉਹਨਾਂ ਨੂੰ ਅਕਾਦਮਿਕ ਸੈਸ਼ਨਾਂ ਦੇ ਵਿਚਕਾਰ ਨਿਯਮਿਤ ਤੌਰ ਉੱਤੇ ਨਿਰਧਾਰਤ ਬ੍ਰੇਕ ਦੌਰਾਨ ਪੂਰੇ ਸਮੇਂ ਦੇ ਕੰਮ ਵਿੱਚ ਸ਼ਾਮਲ ਹੋਣ ਦੀ ਆਗਿਆ ਹੈ, ਪਰ ਉਹਨਾਂ ਨੂੰ ਨਿਯਮਤ ਅਕਾਦਮਿਕ ਸੈਸ਼ਨ ਦੌਰਾਨ ਪ੍ਰਤੀ ਹਫ਼ਤੇ ਚੌਵੀ ਘੰਟਿਆਂ ਤੋਂ ਵੱਧ ਕੰਮ ਕਰਨ ਦੀ ਆਗਿਆ ਨਹੀਂ ਹੈ। ਭਾਰਤੀ ਵਿਦਿਆਰਥੀਆਂ ਦੇ ਲਈ Canada ਸਖਤ ਨਿਯਮਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਦੱਸ ਦਈਏ, ਇੱਕ ਨਿਊਜ਼ ਅਨੁਸਾਰ Canada ਭਾਰਤ ਤੋਂ ਵੀਜ਼ਾ ਅਰਜ਼ੀਆਂ ਨੂੰ ਰੱਦ ਕਰਨ ਦੀ ਯੋਜਨਾ ਬਣਾ ਰਿਹਾ ਹੈ ਤੇ ਸੰਘੀ ਸਰਕਾਰ ਭਾਰਤ ਅਤੇ ਬੰਗਲਾਦੇਸ਼ ਤੋਂ ਧੋਖਾਧੜੀ ਦੀਆਂ ਚਿੰਤਾਵਾਂ ਤੋਂ ਪ੍ਰੇਰਿਤ ਹੋ ਕੇ ਖਾਸ ਵੀਜ਼ਾ ਅਰਜ਼ੀਆਂ ਨੂੰ ਰੱਦ ਕਰਨ ਦੇ ਅਧਿਕਾਰ ਦੀ ਮੰਗ ਕਰ ਰਹੀ ਹੈ। ਅੱਗੇ ਵਧਦੇ ਹੋਏ Canada ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ ਤੇ Canada ਦੀ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦਾ ਟੀਚਾ ਦੋ ਹਜ਼ਾਰ ਛੱਬੀ ਅਠਾਈ ਵਿੱਚ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਨਵੇਂ ਵਿਦਿਆਰਥੀਆਂ ਦੀ ਆਮਦ ਹੈ, ਜੋ ਕਿ ਪਿਛਲੇ ਸਾਲ ਦੇ ਟੀਚੇ ਨਾਲੋਂ ਉਣੰਜਾ ਪ੍ਰਤੀਸ਼ਤ ਘੱਟ ਹੈ।